ਨਗਰ ਨਿਗਮ ਦੀਆਂ ਚੋਣਾਂ ਹੋਈਆਂ, aam aadmi party ਦੇ ਪਾਲੇ ਦੇ ਵਿੱਚ ਕੁਝ ਜ਼ਿਆਦਾ ਡਿੱਗਿਆ ਨਹੀਂ ਹੈਗਾ। ਹੁਣ aam aadmi party ਤੇ ਸਰਕਾਰ ਦਾ ਜ਼ੋਰ ਲੱਗਾ ਹੋਇਆ ਮੇਅਰ ਬਣਾਉਣ ਦੇ ਪਿੱਛੇ, ਜੋੜ ਤੋੜ ਚੱਲ ਰਿਹਾ ਹੈਗਾ। ਇਹ ਜੋੜ ਤੋੜ ਤੁਹਾਨੂੰ ਲੱਗਦਾ ਵੀ ਜੋੜ ਤੋੜ ਜਿੰਨੇ ਵੀ ਸੂਬੇ ਦੇ ਵਿੱਚ ਚੋਣਾਂ ਹੋਈਆਂ ਨੇ, ਇਹਨਾਂ ਦਾ ਮੇਅਰ ਬਣ ਜਾਏਗਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਲੋਕਾਂ ਨੇ aam aadmi party ਨੂੰ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਫਤਵਾ ਨਹੀਂ ਦਿੱਤਾ ਗਾ, ਸਿਵਾਏ ਪਟਿਆਲਾ। ਪਟਿਆਲਾ ਦੇ ਵਿੱਚ ਵੀ ਫਤਵਾ ਕਿਵੇਂ ਲਿਆ ਗਾ, ਉਹ ਸਾਰੀ ਜਨਤਾ ਨੂੰ ਪਤਾ ਗਾ। ਅੰਮ੍ਰਿਤਸਰ ਇਹਨਾਂ ਨੂੰ ਫਤਵਾ ਨਹੀਂ ਮਿਲਿਆ, ਲੁਧਿਆਣੇ ਨਹੀਂ ਫਤਵਾ ਮਿਲਿਆ, ਜਲੰਧਰ ਨਹੀਂ ਫਤਵਾ ਮਿਲਿਆ, ਫਗਵਾੜੇ ਨਹੀਂ ਫਤਵਾ ਮਿਲਿਆ। ਪਿੰਡਾਂ 'ਚ ਜਿਹੜੇ ਨਗਰ ਕੌਂਸਲਾਂ 'ਚ ਫਤਵਾ ਧੱਕੇ ਨਾਲ ਲੈ ਕੇ ਆਏ ਨੇ। ਸਭ ਤੋਂ ਵੱਡੀ ਗੱਲ ਕਿ ਪਹਿਲਾਂ ਇੱਕ ਰਿਵਾਜ ਹੁੰਦਾ ਸੀ, ਜਿਹਦੀ ਸਰਕਾਰ ਹੁੰਦੀ ਸੀ ਨਗਰ ਨਿਗਮ ਉਹਦੀ ਚੁਣੀ ਜਾਂਦੀ, ਮੇਅਰ ਉਹਦੇ ਚੁਣੇ ਜਾਂਦੇ ਸੀ। ਉਹ ਵੀ ਧੱਕਾ ਕਰਦੇ ਨੇ, ਇਹਨਾਂ ਵੀ ਬਥੇਰਾ ਧੱਕਾ ਕੀਤਾ, ਬੜੇ ਕਾਗਜ਼ ਰੱਦ ਕਰਵਾਏ ਨੇ, ਭਰ ਨਹੀਂ ਦਿੱਤੇ ਗਏ ਹੈਗੇ ਨੇ। ਇਸ ਦੇ ਬਾਵਜੂਦ ਵੀ ਲੋਕਾਂ ਨੇ ਇਹਨਾਂ ਦੇ ਹੱਕ ਦੇ ਵਿੱਚ ਵੋਟ ਨਹੀਂ ਪਾਈ। ਇਹਦਾ ਮਤਲਬ ਹੈ ਸਰਕਾਰ ਤੋਂ ਲੋਕੀ ਖੁਸ਼ ਨਹੀਂ ਆ ਤੇ ਖਾਸ ਕਰਕੇ ਜਿਹੜੇ aam aadmi party ਦੇ ਐਮ ਐਲ ਏ ਨੇ ਉਹ ਤੋਂ ਖੁਸ਼ ਨਹੀਂ ਆ। ਜਲੰਧਰ ਇਹਨਾਂ ਦਾ ਕੋਈ ਮੰਤਰੀ ਲੀਡ ਬਣਿਆ ਗਾ, ਉਹ ਆਪਣੇ ਹਲਕੇ 'ਚੋਂ ਜਿਤਾ ਗਿਆ। ਅੰਮ੍ਰਿਤਸਰ ਕੋਈ ਮੰਤਰੀ ਸੀ, ਲੁਧਿਆਣੇ ਕੋਈ ਮੰਤਰੀ ਨਹੀਂ ਸੀ, ਪਟਿਆਲੇ ਇਹ ਕਰ ਗਏ ਨੇ ਸਭ ਕੁਛ। ਹੁਣ ਕਿਉਂਕਿ ਇਹ ਧੱਕੇ ਦੇ ਨਾਲ ਫਤਵਾ ਲਿਆ ਜਾ ਰਿਹਾ ਹੈਗਾ, ਜ਼ੋਰ ਤੋੜ। ਇੱਕ ਤੇ ਦੇਖੋ ਪੈਸਾ ਚੱਲੂਗਾ, ਇੱਕ ਜਿਹੜੇ ਮੈਂਬਰ ਆਉਣਗੇ ਉਹਨਾਂ ਨੂੰ ਲੱਗੂਗਾ ਵੀ ਸਾਡੀ ਸਰਕਾਰ ਬਣ, ਸਰਕਾਰ ਦੇ ਵਿੱਚ ਅਸੀਂ mayor, deputy mayor, senior mayor ਜਾਂ ਸਾਡੇ ਕੰਮ ਹੁੰਦੇ। ਸਰਕਾਰ ਨੂੰ ਲਾਲਚ ਵੀ ਹੈਗੀ ਆ, ਸਰਕਾਰ ਲਾਲਚ ਦੇ ਰਹੀ ਆ ਤੇ ਲੋਕ ਵੀ ਬੜੇ ਅੱਜ ਕੱਲ੍ਹ ਖੁ- ਹੈਗੇ ਨੇ, ਗਰਜਾਂ ਵਾਲੇ ਨੇ। ਜਿਹੜੇ ਵੀ ਆਜ਼ਾਦ ਕੌਂਸਲਰ ਆਉਣਗੇ ਉਹਨਾਂ ਨੂੰ ਕਹੂਗਾ ਚਲੋ ਵੀਹ ਸੌ ਸਤਾਈ ਤੱਕ ਤੇ ਜਿਹੜੀ ਸਰਕਾਰ aam aadmi party ਦੀ ਹੈ ਉਦੋਂ ਨਜ਼ਾਰੇ ਲਵਾਂਗੇ, ਕੰਮ ਕਰਵਾਵਾਂਗੇ, ਚਾਰ ਕੰਮ ਲੋਕਾਂ ਦੇ ਕਰਾਂਗੇ, ਚਾਰ ਆਪਣੇ ਹੋਣਗੇ ਨਾ। ਇਹੀ ਆ ਅੱਜ ਕੱਲ੍ਹ ਸਿਆਸਤ ਜਿਹੜੀ ਆ ਉਹ ਤੇ ਪੈਸੇ ਦਾ ਸਾਧਨ ਆ ਕਿ ਪੈਸੇ ਕਮਾਓ ਤੇ ਸ- ਸੇਵਾ ਵਾਲਾ ਤੇ ਕੰਮ ਗਿਆ। ਹੁਣ aam aadmi party ਜਲੰਧਰ ਦੇ ਵਿੱਚ ਵੀ ਮੇਅਰ ਬਣਾਉਣ 'ਚ ਕਾਮਯਾਬ ਹੋ ਗਈ ਆ, ਲੁਧਿਆਣੇ ਦੇ ਵਿੱਚ ਵੀ ਬਣਾ ਲੈਣਗੇ, ਫਗਵਾੜੇ 'ਚ ਜੋੜ ਤੋੜ ਕੁਝ ਵੈਸੇ ਆ ਜਾਣਗੇ, ਲਾਲਚ ਨਾਲ ਆ ਜਾਣਗੇ, ਕਈਆਂ ਨੂੰ ਡਰਾ ਲੈਣਗੇ, ਕਈਆਂ ਨੂੰ ਧਮਕਾ ਲੈਣਗੇ, ਕਈ ਸਰਕਾਰ ਦੇ ਪ੍ਰੈਸ਼ਰ 'ਚ ਕਿਤੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਹੋਏਗੀ। ਪਰ ਜਿਹੜੀ ਅੱਜ ਜਲੰਧਰ ਦੇ ਵਿੱਚ ਇਹਨਾਂ ਨੇ ਸ਼ੁਰੂਆਤ ਕੀਤੀ ਹੈ, ਉਹਦੇ 'ਚ ਇਹਨਾਂ ਨੇ ਜਲੰਧਰ ਦੇ ਵਿੱਚ ਕੁਝ ਆਜ਼ਾਦ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਸ਼ਾਮਲ ਕਰ ਲਿਆ, ਫਗਵਾੜੇ ਦੇ ਵਿੱਚ ਵੀ ਸ਼ਾਮਲ ਕਰ ਲਏ ਨੇ, ਉੱਥੇ ਵੀ ਕਾਂਗਰਸ ਦੇ ਜਿਹੜੇ ਜ਼ਿਆਦਾ ਮੈਂਬਰ ਸਨ ਤੇ ਜਲੰਧਰ ਦੇ ਵਿੱਚ ਹੀ। ਹੁਣ ਅਗਰ ਜਲੰਧਰ ਦੀ ਗੱਲ ਕੀਤੀ ਜਾਵੇ ਤਾਂ ਜਲੰਧਰ ਦੇ ਵਿੱਚ ਸਰਕਾਰ ਕੀ ਦਾਅਵਾ ਕਰਦੀ ਹੈ ਕਿ ਜਲੰਧਰ 'ਚ ਬਣੂਗਾ aam aadmi party ਦਾ ਮੇਅਰ, ਨਗਰ ਨਿਗਮ 'ਚ ਮਿਲਿਆ ਬਹੁਮਤ। ਜਲੰਧਰ ਦੇ ਪੰਜ ਕੌਂਸਲਰਾਂ ਨੇ ਆਪ 'ਚ ਪਾ- ਸ਼ਾਮਲ ਹੋਣ ਦਾ ਫੈਸਲਾ ਕਰ ਲਿਆ, ਜਿਸ ਕਰਕੇ ਇਹਨਾਂ ਦੀ ਜਿਹੜੀ ਸਟਰੈਂਥ ਬਣ ਗਈ ਹੈ ਅੱਜ, ਕਿਉਂਕਿ ਉੱਥੇ ਕੈਬਨਿਟ ਮੰਤਰੀ ਹਰਭਜਨ ਸਿੰਘ ਤੇ ਡਾਕਟਰ ਰਵਜੋਤ ਸਿੰਘ ਗਏ ਸੀ, ਨਾਲ ਮਹਿੰਦਰ ਭਗਤ, ਉਹਨਾਂ ਦੀ ਹਾਜ਼ਰੀ 'ਚ ਪੰਜ ਕੌਂਸਲਰ aam aadmi party 'ਚ ਸ਼ਾਮਲ ਹੋ ਗਏ ਨੇ, ਜਿਸ ਕਰਕੇ ਜਿਹੜੀ ਸਥਿਤੀ ਸਪਸ਼ਟ ਹੋ ਗਈ ਆ। ਇਸ ਕਰਕੇ ਇਹਨਾਂ ਨੂੰ ਜਿਹੜਾ ਅੰਕੜਾ ਚਾਹੀਦਾ ਸੀ ਨਾ ਮੇਅਰ ਬਣਨ ਵਾਸਤੇ, ਉਹ ਪੂਰਾ ਹੋ ਗਿਆ। ਹੁਣ ਨਗਰ ਨਿਗਮ ਵਿੱਚ aam aadmi party ਦੇ ਕੁੱਲ ਤਰਤਾਲੀ ਹੋ ਗਏ ਨੇ।
ਕੌਂਸਲਰ। ਇਹਨਾਂ ਦੇ ਪਹਿਲਾਂ ਅਠੱਤੀ ਸੀ, ਪੰਜ ਇਹਨਾਂ ਨੇ ਉਧਾਰੇ ਲੈ ਲਏ ਤੇ ਤਰਤਾਲੀ ਹੋ ਗਏ, ਤੇ ਮੇਅਰ ਬਣਨ ਵਾਸਤੇ ਤਰਤਾਲੀ ਕੌਂਸਲਰ ਹੀ ਚਾਹੀਦੇ, ਜਿਹੜੇ ਅੱਜ ਸ਼ਾਮਲ ਕਰਵਾਏ ਨੇ ਸਰਕਾਰ ਨਾਲ, ਜਾਂ ਉਹ ਲਾਲਸਾ ਦੇ ਵਿੱਚ ਆਏ ਨੇ ਜਾਂ ਸਰਕਾਰ ਨੇ ਕੁਝ ਸਰਕਾਰੀ ਮਸ਼ੀਨਰੀ ਤਾਂ ਠਾਂ ਕੀਤੀ ਹੈਗੀ ਆ। ਉਹਦੇ 'ਚ ਵਾਰਡ ਨੰਬਰ ਸੰਤਾਲੀ ਤੋਂ ਕਾਂਗਰਸੀ ਕਾਂਗਰਸ ਕਾਂਗਰਸੀ ਕੌਂਸਲਰ ਮਨਮੀਤ ਕੌਰ, ਵਾਰਡ ਨੰਬਰ ਪੈਂਹਠ ਤੋਂ ਕਾਂਗਰਸ ਕਾਂਗਰਸੀ ਕੌਂਸਲਰ ਪ੍ਰਵੀਨ ਵਾਸਨ ਸ਼ਾਮਲ ਹੋਏ ਨੇ। ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਦਾ ਕੌਂਸਲਰ ਸਲੇਖਾ aam aadmi party ਸ਼ਾਮਲ ਹੋ ਗਏ। ਦੋ ਕਾਂਗਰਸ ਦੇ, ਇੱਕ ਬੀਜੇਪੀ ਦਾ ਤੇ ਦੋ ਆਜ਼ਾਦ ਕਿਹੜੇ ਆ ਗਏ ਨੇ, ਤਰਸੇਮ ਸਿੰਘ ਵਾਰਡ ਨੰਬਰ ਜਲੰਧਰ ਛਿਆਲੀ ਤੋਂ ਤੇ ਸੀਮਾ ਵਾਰਡ ਨੰਬਰ ਇਕਿਆਸੀ ਤੋਂ। ਇਹਦੇ ਨਾਲ ਜਲੰਧਰ ਦੇ ਵਿੱਚ aam aadmi party ਦਾ ਮੇਅਰ ਬਣ ਗਿਆ। ਹੁਣ ਜ ਇਸੇ ਤਰ੍ਹਾਂ ਫਗਵਾੜੇ ਦੇ ਵਿੱਚ ਵੀ ਕੀਤਾ ਹੈਗਾ, ਫਗਵਾੜੇ ਦੇ ਵਿੱਚ ਇਹਨਾਂ ਨੇ ਤੋੜ ਲਏ ਨੇ ਬੰਦੇ। ਇਹਦਾ ਮਤਲਬ ਕਿ ਤੁਸੀਂ ਧੱਕੇ ਦੇ ਨਾਲ ਆਪਣੇ ਮੇਅਰ ਬਣਾ ਰਹੇ, ਲੋਕਾਂ ਨੇ ਫਤਵਾ ਨਹੀਂ ਦਿੱਤਾ ਤੁਹਾਨੂੰ, ਲੋਕਾਂ ਨੇ ਤੇ ਕਿਹਾ ਕਿ ਤੁਸੀਂ ਸਾਡੇ ਹਿਸਾਬ ਦੇ ਨਾਲ ਕੰਮ ਨਹੀਂ ਕੀਤਾ। ਹੁਣ ਫਗਵਾੜੇ ਤੋਂ ਵੀ ਹਰ ਹਰਪ੍ਰੀਤ ਸਿੰਘ ਭੋਗਲ ਸੀ ਕੋਈ, ਉਹ aam aadmi party 'ਚ ਸ਼ਾਮਲ ਹੋ ਗਿਆ, ਜਿਸ ਕਰਕੇ ਅੱਜ ਉਹ ਐਮ ਪੀ ਮਲਵਿੰਦਰ ਸਿੰਘ ਕੰਗ ਤੇ ਐਮ ਪੀ ਜਿਹੜੇ ਰਾਜਕੁਮਾਰ ਚੱਬੇਵਾਲ, ਉਹਨਾਂ ਦੋਨਾਂ ਨੇ ਜਿਹੜਾ ਵਾ ਉਹਦਾ ਸਵਾਗਤ ਕੀਤਾ ਹੈਗਾ। ਮਤਲਬ ਹੁਣ ਜੋੜ ਤੋੜ ਦੇ ਨਾਲ ਜਲੰਧਰ ਦੇ ਵਿੱਚ ਮੇਅਰ ਬਣਾਉਣਗੇ, ਫਗਵਾੜੇ 'ਚ ਬਣਾਉਣਗੇ, ਲੁਧਿਆਣੇ 'ਚ ਬਣਾਉਣਗੇ, ਪਰ ਜਿਹੜਾ ਕਲੀਅਰ ਕੱਟ ਲੋਕਾਂ ਨੇ ਬਹੁਮਤ ਦੇਣਾ ਸੀ ਉਹ ਇਹਨਾਂ ਨੂੰ ਨਹੀਂ ਦਿੱਤਾ, ਕਿਉਂਕਿ ਸੰਗਰੂਰ ਦੇ ਵਿੱਚ ਵੀ ਹਾਰ ਗਏ, ਜਿਨ੍ਹਾਂ ਨੂੰ ਇਹ ਕਹਿੰਦੇ ਸੀ ਕਿ ਸਾਡੀ ਸਿਆਸੀ ਰਾਜਧਾਨੀ ਆ। ਸਿਆਸੀ ਰਾਜਧਾਨੀ 'ਚ ਲੋਕਾਂ ਨੇ ਇਹਨਾਂ ਨੂੰ ਮੂੰਹ ਨਹੀਂ ਲਾਇਆ ਗਿਆ। ਪਿੰਡ ਜਿਹੜੇ ਬਤਾਲੀ ਨਗਰ ਕੌਂਸਲ ਸੀ ਉੱਥੇ ਵੀ ਇਹ ਸਰਕਾਰ ਐਮ ਐਲ ਏ ਧੱਕੇਸ਼ਾਹੀ ਇੰਨੀ ਜ਼ਿਆਦਾ ਕੀਤੀ ਹੈਗੀ ਆ, ਇਸ ਦੇ ਬਾਵਜੂਦ ਵੀ ਇਹਨਾਂ ਦੇ ਜਿਹੜੇ ਲੋਕਾਂ ਨੇ ਇਹਨਾਂ ਦੇ ਹੱਕ ਦੇ ਵਿੱਚ ਵੋਟ ਨਹੀਂ ਪਈ। ਹਾਂ, ਹੁਣ ਅੰਕੜੇ ਜਿੱਦਾਂ ਮਰਜ਼ੀ ਦੱਸੀ ਜਾਣ, ਅੰਕੜਿਆਂ ਦੀ ਗੱਲ ਹੁੰਦੀ ਕਿ ਲੋਕਾਂ ਦਾ ਜਿਹੜਾ ਫਤਵਾ ਵਾ ਉਹ ਉਹ ਕਿਵੇਂ ਦਾ, ਉਹ ਜਿਹੜਾ ਫਤਵਾ ਵਾ ਉਹ ਲੋਕਾਂ ਨੇ ਇਹਨਾਂ ਨੂੰ ਨਹੀਂ ਦਿੱਤਾ। ਔਰ ਦੂਜਾ ਜਿਹੜਾ ਕੌਂ ਕਾਂਗਰਸ ਦਾ ਜਿਹੜਾ ਪਰਫਾਰਮੈਂਸ ਆ, ਕਾਂਗਰਸ ਹੁਣ ਆਪਣੇ ਜਿਹੜੇ ਨੇ ਉਹ ਕਰ ਹੀ ਨੇ।
ਕਾਂਗਰਸ ਨੇ ਬੜੀ ਖੁਸ਼ ਹੋ ਰਹੀ ਹੈਗੀ ਕਿ ਸਾਡੀ ਪਰਫਾਰਮੈਂਸ ਬੜੀ ਚੰਗੀ ਆਈ ਹੈ।
ਹਾਂ, ਕਾਂਗਰਸ ਦਾ ਵੀ ਪ੍ਰੈਸ ਨੋਟ ਆਇਆ ਅੱਜ, ਕਾਂਗਰਸ ਨੇ ਵੀ ਵੱਡੀ ਪ੍ਰੈਸ ਕਾਨਫਰੰਸ ਕੀਤੀ ਆ, ਜਿਹਦੇ 'ਚ ਰਾਜਾ ਅਮਰਿੰਦਰ ਸਿੰਘ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ। ਕਾਂਗਰਸ ਕੀ ਕਹਿ ਰਹੀ ਹੈ? ਕਹਿੰਦੇ ਵੀਹ ਸੌ ਸਤਾਈ ਨੂੰ ਲੋਕ ਸਭਾ ਪੰਚਾਇਤੀ ਚੋਣਾਂ ਤੇ ਹੁਣ ਐਮਸੀ ਚੋਣਾਂ ਤੋਂ ਸਪਸ਼ਟ ਹੁੰਦਾ ਹੈ ਕਿ ਇਹ ਸਾਲ ਕਾਂਗਰਸ ਦਾ। ਉਹ ਕਹਿ ਰਹੇ ਕਿ aam aadmi party ਨੇ ਸੱਤਾ ਦੀ ਦੁਰਵਰਤੋਂ ਕਰਕੇ ਪਟਿਆਲਾ 'ਚ ਗੈਰ ਸੰਵਿਧਾਨਿਕ ਨਗਰ ਨਿਗਮ ਦਾ ਗਠਨ ਕੀਤਾ। ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ aam aadmi party ਨੇ ਕੋਈ ਵੀ ਸੀਟ ਨਹੀਂ ਜਿੱਤੀ, ਸਗੋਂ ਸੱਤਾ ਦੀ ਦੁਰਵਰਤੋਂ ਕਰਕੇ ਚੋਰੀ ਕੀਤੀ ਹੈ। ਹੁਣ ਇਹ ਕੀ ਕਹਿ ਰਹੇ ਨੇ ਕਾਂਗਰਸ ਪਾਰਟੀ, ਕੀ ਕਹਿ ਰਹੇ ਨੇ ਕਿ ਸੱਤ ਲੋਕ ਸਭਾ ਸੀਟਾਂ ਤੇ ਸਾਡੀ ਜਿੱਤ ਹੋਈ ਸੀ, ਪੰਚਾਇਤੀ ਚੋਣਾਂ ਸਾਡਾ ਸ਼ਾਨਦਾਰ ਪ੍ਰਦਰਸ਼ਨ ਰਿਹਾ ਤੇ ਹੁਣ ਐਮਸੀ ਚੋਣਾਂ ਵਿੱਚ ਵੀ ਸਾਡਾ ਬਹੁਤ ਵਧੀਆ ਪ੍ਰਦਰਸ਼ਨ ਰਿਹਾ ਤੇ ਲੋਕਾਂ ਨੇ ਸੱਤਾਧਾਰੀ ਸਰਕਾਰ ਤੇ ਕੁਸ਼ਾਸਨ ਅਤੇ ਹੰਕਾਰ ਵਿਰੁੱਧ ਵੋਟਾਂ ਪਾ ਕੇ ਸਾਨੂੰ ਜਿਤਾਇਆ। ਹੁਣ ਉਹ ਕਹਿ ਰਹੇ ਨੇ ਕਿ ਜਿਹੜੇ ਪਟਿਆਲਾ ਦੇ ਵਿੱਚ ਇਹ ਮੇਅਰ ਬਣਾ ਰਹੇ ਨੇ, ਉਹਦੇ 'ਚ ਕੀ ਹੈ? ਕਹਿੰਦੇ ਕਿ ਪਟਿਆਲਾ ਦੀ ਸਥਿਤੀ ਵਿਸ਼ੇਸ਼ ਤੌਰ ਤੇ ਉਹਨਾਂ ਆਲੋਚਨਾ ਕੀਤੀ ਕਿ ਚੋਣ ਪ੍ਰਕਿਰਿਆ ਸਰਕਾਰ ਦੀ ਦਖਲਅੰਦਾਜ਼ੀ ਕਾਰਨ ਉੱਥੋਂ ਦੀ ਕੌਂਸਲ ਨੂੰ ਇੱਕ ਗੈਰ ਸੰਵਿਧਾਨਿਕ ਨਗਰ ਨਿਗਮ ਵਜੋਂ ਲੇਬਲ ਕੀਤਾ ਤੇ ਪਟਿਆਲਾ ਵਿੱਚ ਆਪ ਸਰਕਾਰ ਦੀ ਨਿਰਾਸ਼ਾ ਪੂਰੀ ਤਰ੍ਹਾਂ ਦਿਖਾਈ ਦੇ ਰਹੀ ਹੈ। ਹੁਣ ਇਹ ਕਹਿ ਰਹੇ ਨੇ ਕਾਂਗਰਸ ਕਿ ਅੰਮ੍ਰਿਤਸਰ ਦੀਆਂ ਕੁੱਲ ਪਚਾਸੀ ਚੋਂ ਤਰਤਾਲੀ ਸੀਟਾਂ ਜਿੱਤੀਆਂ, ਫਗਵਾੜਾ ਚੋਂ ਪੰਜਾਹ ਚੋਂ ਪੱਚੀ ਇੱਥੇ ਹੀ ਬਹੁਮਤ ਹਾਸਲ ਕਾਂਗਰਸ ਨੇ ਕੀਤਾ ਤੇ ਲੁਧਿਆਣਾ 'ਚ ਕਾਂਗਰਸ ਨੇ ਪਚਾਨਵੇਂ ਚੋਂ ਇਕੱਤੀ ਸੀਟਾਂ ਜਿੱਤ ਕੇ ਆਪਣੀ ਤਾਕਤ ਦਾ ਮੁਜ਼ਾਹਰਾ ਕੀਤਾ। ਜਲੰਧਰ ਪਚਾਸੀ ਸੌ ਪੱਚੀ ਤੇ ਪਟਿਆਲਾ 'ਚ ਉਹ ਕਹਿ ਰਹੇ ਨੇ ਕਿ ਆਪ ਦੀ ਹੇਰਾਫੇਰੀ ਨੇ ਕਾਂਗਰਸ ਨੂੰ ਸੱਠ ਚੋਂ ਸਿਰਫ ਛੱਬੀ ਸੀਟਾਂ ਤੇ ਚੋਣ ਲੜਨ ਦਾ ਫੈ ਸੀਮਿਤ ਕੀਤਾ ਕਿ ਬਾਕੀ ਜਗ੍ਹਾ ਇਹਨਾਂ ਦੀਆਂ ਕਾਗਜ਼ ਹੀ ਸਰਕਾਰ ਨੇ ਰੱਦ ਕਰਵਾ ਦਿੱਤੀਆਂ। ਫਿਰ ਵੀ ਉਹ ਕਹਿ ਰਹੇ ਨੇ ਕਿ ਸਾਡੀਆਂ ਅਸੀਂ ਚਾਰ ਸੀਟਾਂ ਜਿੱਤਣ 'ਚ ਕਾਮਯਾਬ, ਤੇ ਉੱਥੇ ਛੋਟੀ ਕੌਂਸਲਾਂ 'ਚ ਕਹਿੰਦੇ ਤਲਵੰਡੀ ਸਾਬੋ 'ਚੋਂ ਅੱਠ 'ਚ ਲੜੇ, ਪੰਜ ਵਾਰਡ ਜਿੱਤੇ, ਭੋਗਪੁਰ ਤੇਰਾਂ ਚੋਂ ਅੱਠ, ਸ਼ਾਹਕੋਟ 'ਚੋਂ ਤੇਰਾਂ ਚੋਂ ਨੌ, ਨਡਾਲਾ ਚੋਂ ਗਿਆਰਾਂ ਚੋਂ ਛੇ, ਦਾਖੇ ਚੋਂ ਤੇਰਾਂ ਸੌ ਸੱਤ। ਇਸ ਤੋਂ ਇਲਾਵਾ ਗੁਰਦਾਸਪੁਰ ਤੇ ਟਾਂਡਾ ਉਪ ਚੋਣਾਂ ਵਿੱਚ ਕਾਂਗਰਸ ਨੇ ਜਿੱਤਾਂ ਹਾਸਲ ਕੀਤੀਆਂ। ਹੁਣ ਸਭ ਤੋਂ ਵੱਡੀ ਇਹ ਗੱਲ ਇਹ ਹੈ ਕਿ ਉਹ ਕਹਿ ਰਹੇ ਨੇ ਕਿ ਕਾਂਗਰਸ ਨੇ ਜਲ ਸੰਗਰੂਰ 'ਚ ਨੌ ਸੀਟਾਂ ਜਿੱਤ ਕੇ ਸਭ ਤੋਂ ਵੱਡੀ ਪਾਰਟੀ ਬਣਾਈ, ਜਦ ਕਿ ਉੱਥੋਂ aam aadmi party ਨੂੰ ਹਾਰ ਰਹੀ। ਹੁਣ ਕਾਂਗਰਸ ਆਪਣੇ ਹਿਸਾਬ ਨਾਲ ਅੰਕੜੇ ਦੱਸ ਰਹੀ ਹੈ ਤੇ ਆਪ ਆਪਣੇ ਹਿਸਾਬ ਨਾਲ, ਪਰ ਕੁੱਲ ਮਿਲਾ ਕੇ ਅੰਕੜੇ ਵਾਲਾ ਮਸਲਾ ਨਹੀਂ ਹੈਗਾ। ਮਸਲਾ ਇਸ ਚੀਜ਼ ਦਾ ਹੈਗਾ ਕਿ ਤੁਹਾਨੂੰ ਲੋਕਾਂ ਨੇ ਫਤਵਾ ਦਿੱਤਾ ਕਿ ਨਹੀਂ ਦਿੱਤਾ। ਸਰਕਾਰ ਨੂੰ ਫਤਵਾ ਮਿਲਣਾ ਚਾਹੀਦਾ ਸੀ, ਉਹ ਕਿਉਂ ਨਹੀਂ ਮਿਲਿਆ? ਉਸ 'ਤੇ aam aadmi party ਨੂੰ ਹੁਣ ਪੜਚੋਲ ਕਰਨੀ ਚਾਹੀਦੀ ਆ। aam aadmi party ਨੇ ਪੂਰਾ ਜ਼ੋਰ ਲਾਇਆ, ਸਰਕਾਰ ਪੂਰੀ ਤਰ੍ਹਾਂ ਢੁਕੀ, ਸਰਕਾਰ ਦੇ ਐਮ ਐਲ ਏ, ਸਰਕਾਰ ਦੇ ਮੰਤਰੀ, ਪ੍ਰਸ਼ਾਸਨ ਪੂਰੀ ਤਰ੍ਹਾਂ ਸਰਕਾਰ ਦੇ ਨਾਲ ਸੀ। ਕਾਗਜ਼ ਰੱਦ ਕਰਵਾਏ ਗਏ ਨੇ, ਲੋਕਾਂ ਨੂੰ ਧਮਕਾਇਆ ਗਿਆ ਔਰ ਲੋਕਾਂ ਦੇ ਕਾਗਜ਼ ਖੋਹੇ ਗਏ ਨੇ, ਰੋਡ ਸ਼ੋਅ ਹੋਏ ਨੇ। ਇਸ ਦੇ ਬਾਵਜੂਦ ਜੇ ਤੁਹਾਡੇ ਕੋਲ ਕਲੀਅਰ ਕੱਟ ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਫਗਵਾੜਾ ਦੇ ਵਿੱਚ ਬਹੁਮਤ ਨਹੀਂ ਮਿਲਿਆ, ਇਹਦਾ ਮਤਲਬ ਕਿ ਲੋਕ ਜਾਂ ਤੇ ਸਰਕਾਰ ਤੋਂ ਜਾਂ aam aadmi party ਦੀਆਂ ਨੀਤੀਆਂ ਤੋਂ ਤੇ ਜਾਂ ਫਿਰ aam aadmi party ਦੇ ਜੇ ਵਿਧਾਇਕਾਂ ਤੋਂ ਲੋਕ ਪਰੇਸ਼ਾਨ ਹੈ। ਇਸੇ ਕਰਕੇ ਲੋਕਾਂ ਨੇ ਡਟ ਕੇ aam aadmi party ਦੇ ਹੱਕ ਦੇ ਵਿੱਚ ਫਤਵਾ ਨਹੀਂ ਦਿੱਤਾ। ਜਿਵੇਂ ਪੰਜਾਬ ਸਰਕਾਰ ਲੋਕ ਸਭਾ ਦੇ ਵਿੱਚ ਕਹਿੰਦੇ ਸੀ ਕਿ ਸਾਨੂੰ ਤੇਰਾਂ ਚੋਂ ਤੇਰਾਂ ਦੋ, ਲੋਕਾਂ ਨੇ ਸਿਰਫ ਤੇ ਸਿਰਫ ਤਿੰਨ ਦਿੱਤੀਆਂ। ਹੁਣ ਇਹ ਕਹਿੰਦੇ ਸੀ ਕਿ ਅਸੀਂ aam aadmi party ਨੇ ਗਰੰਟੀਆਂ ਪੂਰੀਆਂ ਕਰਤੀਆਂ ਤੇ ਸ਼ਹਿਰਾਂ ਦੇ ਲੋਕਾਂ ਦੀਆਂ ਗਰੰਟੀਆਂ ਪੂਰੇ ਕਰਾਂਗੇ, ਤਦ ਵੀ ਲੋਕਾਂ ਨੇ ਇਹਨਾਂ ਨੂੰ ਸਾਥ ਨਹੀਂ ਦਿੱਤਾ। ਇਹਦਾ ਮਤਲਬ ਹੈ ਕਿ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਸਰਕਾਰ ਪੂਰੀ ਤਰ੍ਹਾਂ ਕੰਮ ਕਰਵਾਉਣ ਦੇ ਵਿੱਚ ਸਫਲ ਨਹੀਂ ਹੋਈ, ਪ੍ਰਸ਼ਾਸਨ ਸਹੀ ਨਾ ਦੇ ਰਹੀ, ਲੋਕਾਂ ਨਾਲ ਕੀਤੇ ਵਾਅਦੇ ਸਹੀ ਨਾ ਦੇ ਸਕੀ ਹੈਗੀ, ਲੋਕਾਂ ਵਾਸਤੇ ਨੀਤੀਆਂ ਨਹੀਂ ਚੰਗੀਆਂ ਬਣਾ ਸਕੀ। ਜੇ ਸ਼ਹਿਰ ਦੇ ਲੋਕ ਤੁਹਾਡੇ ਹੱਕ ਦੇ ਵਿੱਚ ਨਹੀਂ ਭੁਗਤੇ, ਇਹਦਾ ਮਤਲਬ ਆ ਕਿ ਵੀਹ ਸੌ ਬਾਈ ਵਾਲੀ ਹਵਾ ਗਈ, ਤੁਹਾਨੂੰ ਕੰਮ ਕਰਕੇ ਦਿਖਾਉਣੇ ਪੈਣਗੇ। ਜੇ ਤੁਸੀਂ ਇਹੋ ਵਾਰ-ਵਾਰ ਕਰੋਗੇ, ਅਸੀਂ ਬਿਜਲੀ ਫ੍ਰੀ ਕਰਤੀ ਤੇ ਅਸੀਂ ਨੌਕਰੀਆਂ ਦੇ ਦਿੱਤੀਆਂ, ਨਾ ਬਿਜਲੀ ਫ੍ਰੀ ਵਾਲੀ ਡਿਵੈਲਪਮੈਂਟ ਦੀ ਨਿਸ਼ਾਨੀ ਆ। ਰੁਜ਼ਗਾਰ ਦੇਣਾ ਤੁਹਾਡਾ ਫਰਜ਼ ਆ। ਡਿਵੈਲਪਮੈਂਟ ਹੁੰਦੀ ਜਿਹੜੇ ਨਵੇਂ ਨਵੇਂ ਪ੍ਰੋਜੈਕਟ ਲੱਗਣ, ਨਵੇਂ ਨਵੇਂ ਲੋਕਾਂ ਨੂੰ ਰੁਜ਼ਗਾਰ ਮਿਲੇ, ਪੰਜਾਬ ਦੀ ਤਰੱਕੀ ਹੋਵੇ। ਉਸ ਮਸਲੇ ਦੇ ਵਿੱਚ ਸਰਕਾਰ ਬੁਰੀ ਤਰ੍ਹਾਂ ਫੇਲ ਆ। ਨਾ ਤੁਹਾਡੇ ਕੋਲ ਪੂਰੀ ਤਰ੍ਹਾਂ ਸਕੂਲ ਆਫ ਐਮੀਨੈਂਸ ਚੱਲੇ, ਨਾ ਤੁਹਾਡੇ ਕੋਲ ਪੂਰੀ ਤਰ੍ਹਾਂ ਹੈਲਥ ਕਲੀਨਿਕ ਚੱਲੇ, ਨਾ ਤੁਹਾਡੇ ਕੋਲ ਤੁਸੀਂ ਕਹਿੰਦੇ ਕਿ ਅਸੀਂ ਸੋਲਾਂ ਮੈਡੀਕਲ ਕਾਲਜ ਬਣਾ, ਇੱਕ ਵੀ ਮੈਡੀਕਲ ਕਾਲਜ ਦੀ ਨੀਂਹ ਨਹੀਂ ਤੁਹਾਡੇ ਕੋਲ, ਇੱਟ ਨਹੀਂ ਰੱਖੀ ਗਈ ਹੈਗੀ। ਸ਼ਹਿਰਾਂ ਦੇ ਵਿੱਚ ਵਿਕਾਸ ਨਹੀਂ ਹੋਇਆ, ਪਿੰਡਾਂ ਦੀਆਂ ਸੜਕਾਂ ਟੁੱਟੀਆਂ ਸੀ। ਹੁਣ ਤੁਸੀਂ ਮੰਡੀ ਬੋਰਡ ਦੀ ਪ੍ਰਾਪਰਟੀ ਵੇਚਣ ਲੱਗੇ ਹੋ, ਕਰਜ਼ਾ ਤੁਸੀਂ ਹੁਣ ਤੱਕ ਬਹੱਤਰ ਹਜ਼ਾਰ ਕਰੋੜ ਰੁਪਈਆ ਲੈ ਲਿਆ, ਹਾਲੇ ਵਾਅਦੇ ਪੂਰੇ ਕਰਨੇ ਨੇ। ਮਾਫੀਆ ਜਿਵੇਂ ਅਕਾਲੀ ਦਲ 'ਚ ਕਾਂਗਰਸ ਚੱਲਦੇ ਰਹੇ ਨੇ, ਉਵੇਂ ਤੁਹਾਡੀ ਸਰਕਾਰ ਦੇ ਵਿੱਚ ਚੱਲਦੇ ਰਹੇ, ਉਵੇਂ ਐਕਸਾਈਜ਼ ਪਾਲਿਸੀ ਤੁਹਾਡੇ ਵੇਲੇ ਚੱਲ ਰਹੀਆਂ ਜਿਵੇਂ ਪਿਛਲੀਆਂ ਚੱਲਦੀਆਂ ਏ। ਮਾਫੀਆ ਜਿੰਨੇ ਪਿਛਲੀਆਂ ਸਰਕਾਰਾਂ ਸੀ ਤੁਹਾਡੇ ਸਰਕਾਰ, ਇਸ ਕਰਕੇ ਲੋਕਾਂ ਨੇ ਇਹਨਾਂ ਨਗਰ ਨਿਗਮ ਚੋਣਾਂ ਦੇ ਵਿੱਚ ਬੁਰੀ ਤਰ੍ਹਾਂ ਤੁਹਾਨੂੰ ਨਕਾਰਿਆ।
ਚਲੋ ਆਮ ਜਿਹੜੇ ਲੋਕ ਖੜ੍ਹੇ ਸੀਗੇ, ਜਿਹੜੇ ਆਮ ਵਰਕਰ ਸੀਗੇ, ਉਹ ਚਲੋ ਜਿੱਤੇ ਜਾਂ ਨਹੀਂ ਜਿੱਤੇ ਇਹ ਕੋਈ ਹੋਰ ਗੱਲ ਹੈ, ਪਰ ਐਮ ਐਲ ਏ ਦੇ ਚਾਚੇ ਤਾਏ ਫੁੱਫੜ ਘਰ ਵਾਲੀਆਂ ਇਹ ਨਹੀਂ ਜਿੱਤੇ ਹੈਗੇ, ਇਹ ਗੱਲ ਨਹੀਂ ਸਮਝ ਆਈ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ aam aadmi party ਵਾਲੇ ਕਹਿੰਦੇ ਸੀ ਕਿ ਜੀ ਅਕਾਲੀ ਦਲ ਤੇ ਕਾਂਗਰਸ ਦੇ ਵਿੱਚ ਬਹੁਤ ਪਰਿਵਾਰਵਾਦ, ਇਹਨਾਂ ਦੇ ਵਿੱਚ ਵੀ ਓਨਾ ਪਰਿਵਾਰਵਾਦ ਵੱਧ ਗਿਆ ਹੈਗਾ। ਇਹਨਾਂ ਨੂੰ ਵੀ ਓਨੀ ਭੁੱਖ ਆ ਜਿੰਨੀ ਪਿਛਲਿਆਂ ਨੂੰ ਭੁੱਖ ਸੀ। ਇਸ ਕਰਕੇ ਆਉਣ ਵਾਲੇ ਸਮੇਂ 'ਚ ਲੋਕੀ ਇਹਨਾਂ ਨੂੰ ਵੀ ਸਬਕ ਸਿਖਾਉਣਗੇ। ਹੁਣ ਦੇਖੋ, ਬਰਨਾਲੇ ਮੀਤ ਹੇਰ ਦਾ ਮਾਸੀ ਦਾ ਮੁੰਡਾ ਤਾਰਤਾ, ਉਹ ਹਾਰ ਗਿਆ ਜਿਮਨੀ ਚੋਣ। ਸਰਕਾਰ ਜਿਮਨੀ ਚੋਣ ਹਾਰ ਜੇ ਤੇ ਸਰਕਾਰ ਤੇ ਸਵਾਲ ਖੜ੍ਹੇ ਹੁੰਦੇ ਨੇ। ਹੁਸ਼ਿਆਰਪੁਰ ਦੇ ਵਿੱਚ ਜਿਹੜਾ ਵਾ ਉਹ ਐਮ ਪੀ ਦੇ ਮੁੰਡੇ ਨੂੰ ਟਿਕਟ ਦਿੱਤੀ ਗਈ ਹੈਗੀ, ਉਹ ਵੀ ਪਰਿਵਾਰਵਾਦ ਹੀ ਆ। ਹੁਣ ਜਿਹੜੇ ਇਹ ਵਾਲੀਆਂ ਜਿਹੜੀਆਂ ਵੋਟਾਂ ਹੋਈਆਂ ਨਗਰ ਨਿਗਮ, ਅੰਮ੍ਰਿਤਸਰ ਐਮ ਐਲ ਏ ਆਪਣੇ ਰਿਸ਼ਤੇਦਾਰਾਂ ਨੂੰ ਟਿਕਟਾਂ ਦਵਾ ਗਏ, ਪਟਿਆਲੇ ਦਵਾ ਗਏ, ਲੁਧਿਆਣੇ ਦੇ ਦੋ ਜਿਹੜੇ ਐਮ ਐਲ ਏ ਨੇ ਅਸ਼ੋਕ ਪਰਾਸ਼ਰ ਪੱਪੀ ਤੇ ਦੂਜੇ ਜਿਹੜੇ ਹੈਗੇ ਨੇ ਗੋਗੀ ਸਾਹਿਬ, ਉਹਨਾਂ ਨੇ ਆਪਣੀਆਂ ਘਰ ਵਾਲੀਆਂ ਨੂੰ ਟਿਕਟਾਂ ਦਵਾਈਆਂ, ਦੋਨੇ ਹੀ ਹਾਰ ਗਏ, ਦੋਨਾਂ ਦੀਆਂ ਘਰ ਵਾਲੀਆਂ ਹਾਰ ਗਈਆਂ। ਮਤਲਬ ਜਿਹੜੇ ਐਮ ਐਲ ਏ ਆਪਣੇ ਵਾਰਡ ਦੇ ਵਿੱਚੋਂ ਆਪਣੀਆਂ ਪਤਨੀਆਂ ਨੂੰ ਨਹੀਂ ਜਿਤਾ ਸਕੇ, ਇਹਦਾ ਮਤਲਬ ਕਿ ਤੁਸੀਂ ਪੂਰੇ ਹਲਕੇ ਦੇ ਵਿਕਾਸ ਕੀ ਕਰਨੇ? ਤੁਹਾਡੇ ਤੇ ਵਾਰਡ ਹੀ ਜਿਹੜਾ ਤੁਹਾਡਾ ਵਾ ਉਹ ਵੀ ਤੁਹਾਨੂੰ ਪਸੰਦ ਨਹੀਂ ਕਰਦਾ। ਇਹਦਾ ਮਤਲਬ ਹੈ ਕਿ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਬਹੁਤ ਜ਼ਿਆਦਾ ਕੰਮ ਕਰਨੇ ਪੈਣੇ, ਉਹਨਾਂ ਦੇ ਐਮ ਐਲ ਏਜ਼ ਬਹੁਤ ਜ਼ਿਆਦਾ ਕੰਮ ਕਰਨੇ, ਆਪਣੇ ਮੂੰਹਾਂ 'ਤੇ ਛਿੱਕੂ ਲਾਉਣੇ ਪੈਣਗੇ, ਲੋਕਾਂ ਵਾਸਤੇ ਕੰਮ ਕਰਨੇ ਪੈਣਗੇ, ਸ਼ਹਿਰਾਂ ਦੀ ਡਿਵੈਲਪਮੈਂਟ ਕਰਨ ਕਰਨੀ ਪੈਣੀ, ਪਿੰਡਾਂ ਦੀ ਡਿਵੈਲਪਮੈਂਟ। ਹਾਲੇ ਤੱਕ ਤਿੰਨਾਂ ਸਾਲਾਂ ਦੇ ਵਿੱਚ ਪਿੰਡਾਂ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ, ਸ਼ਹਿਰਾਂ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋਈ, ਫਿਰ ਲੋਕੀ ਵੋਟਾਂ ਕਾਹਦੀਆਂ ਪਾ ਦੇਣਗੇ?
ਅਖਬਾਰਾਂ ਦੇ ਵਿੱਚ, ਚੈਨਲਾਂ ਦੇ ਵਿੱਚ ਦਿੱਤੇ ਜਾਂਦੇ ਇਸ਼ਤਿਹਾਰ ਮੀਡੀਆ ਨੂੰ ਖੁਸ਼ ਕਰਨ ਵਾਸਤੇ, ਮੀਡੀਆ ਦਾ ਢਿੱਡ ਭਰਨ ਦੇ ਨਾਲ, ਰੀਲਾਂ ਬਣਾਉਣ ਦੇ ਨਾਲ ਤੇ ਗੱਲਾਂ ਕਰਨ ਦੇ ਨਾਲ ਵੋਟਾਂ ਨਹੀਂ ਪੈਂਦੀਆਂ, ਕੁਝ ਕਰਕੇ ਦਿਖਾਉਣਾ ਪੈਂਦਾ ਗਰਾਊਂਡ 'ਤੇ। ਤਿੰਨਾਂ ਸਾਲਾਂ ਦੇ ਵਿੱਚ ਸਰਕਾਰ ਨੇ ਜੋ ਗਰਾਊਂਡ 'ਤੇ ਕਰਕੇ ਦਿਖਾਉਣਾ ਸੀ ਉਹ ਨਹੀਂ ਹੋਇਆ। ਜੇ ਗਰਾਊਂਡ 'ਤੇ ਸਰਕਾਰ ਨੇ ਕੁਝ ਕਰਕੇ ਦਿੱਤਾ ਹੁੰਦਾ ਤੇ ਲਾਜ਼ਮੀ ਤੌਰ 'ਤੇ ਤੇਰਾਂ ਚੋਂ ਜੇ ਤੇਰਾਂ ਨਾ ਆਉਂਦੀਆਂ ਤੇ ਘੱਟੋ ਘੱਟ ਸੱਤ ਅੱਠ ਤੇ ਐਮ ਪੀ ਬਣਦੇ। ਜੇ ਆਹ ਵਾਲੀਆਂ ਪੰਜ ਨਗਰ ਨਿਗਮ, ਜੇ ਪੰਜਾਂ ਚੋਂ ਪੰਜ ਨਾ ਜਿੱਤੇ, ਘੱਟੋ ਘੱਟ ਤਿੰਨ ਤੇ ਜਿੱਤਦੇ। ਹੁਣ ਤੁਸੀਂ ਜੋੜ ਤੋੜ ਦੇ ਨਾਲ ਧੱਕੇ ਨਾਲ ਆਪਣੀ ਮੇਅਰ ਬਣਾਉਣ ਦੀ ਕੋਸ਼ਿਸ਼ ਤੇ ਹੋ। ਮੇਅਰ ਬਣ ਜਾਣਗੇ ਸਾਰੀਆਂ ਜਗ੍ਹਾ ਤੇ, ਪਰ ਉਹਨੂੰ ਲੋਕਾਂ ਦਾ ਫਤਵਾ ਨਹੀਂ ਕਹਿੰਦੇ, ਉਹਨੂੰ ਸਰਕਾਰੀ ਮਸ਼ੀਨਰੀ ਦਾ ਹੀ ਦੁਰਵਰਤੋਂ ਕਹਿੰਦੇ ਨੇ।